ਗੁਰਦਾਸਪੁਰ ਦੇ ਪਿੰਡ ਤੋਂਗ ਵਿੱਚ ਉਸ ਵੇਲੇ ਹਫੜਾ ਦਫੜੀ ਮਚ ਗਈ ਜਦੋਂ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇੱਕ ਵਿਅਕਤੀ ਪਾਣੀ ਵਾਲੀ ਟੈਂਕੀ ਦੇ ਉੱਪਰ ਚੜ੍ਹ ਗਿਆ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਅਤੇ ਫਾਇਰ ਬ੍ਰਿਗੇਡ ਵੀ ਪਹੁੰਚੀ ਹੈ, ਪਰ ਸਿਰਫ ਦਰਸ਼ਕ ਬਣ ਕੇ ਤਮਾਸ਼ਾ ਵੇਖਦੀ ਰਹੀ। ਪਰ ਕੁਝ ਸਮੇਂ ਬਾਅਦ ਕੁਝ ਸਥਾਨਕ ਨੌਜਵਾਨਾਂ ਨੇ ਹਿੰਮਤ ਕਰਕੇ ਟੈਂਕੀ ਉੱਪਰ ਚੜ੍ਹੇ ਅਤੇ ਟੈਂਕੀ ਦੇ ਉੱਪਰ ਚੜ੍ਹੇ ਵਿਅਕਤੀ ਨੂੰ ਨੀਚੇ ਉਤਾਰਿਆ, ਜਿਸ ਤੋਂ ਬਾਅਦ ਟੈਂਕੀ ਦੇ ਉੱਪਰ ਚੜ੍ਹੇ ਬਲਜੀਤ ਨੇ ਕਿਹਾ ਕਿ ਮੇਰਾ ਭਰਾ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਦਾ ਹੈ, ਜਿਸ ਕਰਕੇ ਮੈਂ ਦੁਖੀ ਹੋ ਕੇ ਇਹ ਕਦਮ ਚੁੱਕਿਆ ਹੈ। ਜਿਸ ਤੋਂ ਬਾਅਦ ਪ੍ਰਸ਼ਾਸਨ ਨੇ ਮੈਨੂੰ ਯਕੀਨ ਦਿਵਾਇਆ ਹੈ ਕਿ ਮੇਰੇ ਨਾਲ ਕਿਸੇ ਵੀ ਤਰ੍ਹਾਂ ਦਾ ਧੱਕਾ ਨਹੀਂ ਹੋਵੇਗਾ। ਪਰ ਉੱਥੇ ਹੀ ਦੂਜੇ ਪਾਸੇ ਸਥਾਨਕ ਲੋਕ ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਤੋਂ ਨਿਰਾਸ਼ ਦਿਖੇ।
ਉਹ ਮੈਨੂੰ ਬਹੁਤ ਪਰੇਸ਼ਾਨ ਕਰਦਾ। ਮੇਰੇ ਤੋਂ ਉਹਨੇ ਝੂਠੀਆਂ ਬਹੁਤ ਦਰਖਾਸ਼ਾਂ ਦਿੱਤੀਆਂ। ਮੈਂ ਜ਼ਮਾਨਤ ਵੀ ਕਰਵਾ ਲਈ। ਉਹਦੇ ਬਾਅਦ ਚ ਉਹਨੇ ਮੁੰਡੇ ਕੋਲੋਂ ਬਾਹਰੋਂ ਫਿਰ ਵੀ ਦਰਖਾਸ਼ਾਂ ਮੰਗਵਾਈਆਂ। ਉਹ ਸਾਡੇ ਹਰਿੰਦਰ ਏਐਸਆਈ ਸਾਹਿਬ ਨੇ ਸਚਾਈ ਵੇਖ ਕੇ ਉਹ ਦਰਖਾਸ਼ਾਂ ਤਾਂ ਵਾਪਸ ਭੇਜੀਆਂ ਤੇ
ਹੁਣ ਤੁਸੀਂ ਕਿਉਂ ਚੜੇ ਤੇ ਤੁਹਾਨੂੰ ਕੀ ਇਨਸਾਫ ਮਿਲਿਆ ਵਿਸ਼ਵਾਸਨ ਦਾ?
ਇਨਸਾਫ ਮੈਂ ਉਹਦੇ ਬਰਖਲਾਫ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਆ। ਉਹ ਚਾਰ ਪੰਜ ਦਿਨ ਤੇ ਪੀਸੀ ਸਾਹਿਬ ਨੇ ਦਰਖਾਸਤ ਗਾਂਹ ਦਿੱਤੀ ਨਹੀਂ। ਫਿਰ ਉਹਨਾਂ ਨੇ ਮੈਂ ਦੁਬਾਰਾ ਉੱਥੇ ਗੇੜੇ ਮਾਰਦਾ ਰਿਹਾ, ਮਾਰਦਾ ਰਿਹਾ। ਸਤਾਰਾਂ ਤਰੀਕ ਨੂੰ ਉਹਨਾਂ ਨੇ ਮੇਰੀ ਦਰਖਾਸਤ ਜਿਹੜੀ ਆ ਉਹ ਮਾਰਕ ਕੀਤੀ ਡੀਐਸਪੀ ਕੰਟਰੋਲ ਰੂਮ ਨੂੰ, ਲੇਕਿਨ ਉਹ 'ਤੇ ਵੀ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਠੀਕ ਹੈ ਜੀ।
ਹੁਣ ਤੁਸੀਂ ਟੈਂਕੀ ਤੇ ਚੜੇ ਸੀ, ਤੁਹਾਨੂੰ ਕਿੱਦਾਂ ਉਤਰੇ, ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਮੈਨੂੰ ਪੁਲਿਸ ਨੇ ਵੀ ਅਹ, ਦਿੱਤਾ ਵਾ ਵਿਸ਼ਵਾਸ ਕਿ ਅਸੀਂ ਪੂਰੀ ਕਾਰਵਾਈ ਕਰਾਂਗੇ, ਜੋ ਬਣਦੀ ਕਾਰਵਾਈ ਪੂਰੀ ਕਰਾਂਗੇ, ਤੇ ਮੈਂ ਉਹਨਾਂ ਦੇ ਵਿਸ਼ਵਾਸ ਤੇ
ਸੰਤੁਸ਼ਟ ਹੋ?
ਹਾਂਜੀ।
ਕਿੰਨੇ ਵਜੇ ਦੇ ਚੜੇ ਸਵੇਰ ਦੇ?
ਮੈਂ ਢਾਈ ਵਜੇ ਚੜ੍ਹਿਆ।
ਇਹਨਾਂ ਦੀ ਸਮੱਸਿਆ ਜੀ, ਇਹਨਾਂ ਦਾ ਨਾ ਘਰੇਲੂ ਲੈਣ ਦੇਣ ਸੀ ਪੈਸਿਆਂ ਦਾ। ਇੱਕ ਲੱਖ ਰੁਪਏ ਦਾ ਮਸਲਾ ਸੀ ਇਹਨਾਂ ਦਾ। ਇੱਕ ਲੱਖ ਰੁਪਏ ਬਲਜੀਤ ਸਿੰਘ ਨੇ, ਜਸਵੀਰ ਸਿੰਘ ਨੇ ਇਹਨੂੰ ਮਦਦ ਕੀਤੀ ਸੀ ਵੱਧ, ਜਦੋਂ ਰਜਿਸਟਰੀ ਕਰਾਈ ਆ ਉਦੋਂ ਇੱਕ ਲੱਖ ਰੁਪਏ ਵੱਧ ਦਿੱਤਾ ਸੀਗਾ, ਮਦਦ ਕੀਤੀ ਵੀ ਚਲੋ ਮੁੰਡਾ ਬਾਹਰ ਜਾਣਾ। ਇਹਨੇ ਬਟੂਏ ਨੇ ਮੁੰਡੇ ਦੇ ਆਈਲੈਟ 'ਚ ਨੰਬਰ ਘੱਟ ਆਏ, ਉਹ ਬਾਹਰ ਨਹੀਂ ਜਾ ਸਕਿਆ। ਦੁਬਾਰਾ ਫਿਰ ਆਈਲੈਟ ਹੁਣ ਦਿੱਤੀ ਹੈ, ਫਿਰ ਫਾਈਲ ਬਣੀ ਹੈ ਉਹਦੀ। ਉਹ ਲੱਖ ਰੁਪਇਆ ਜਸਵੀਰ ਸਿੰਘ ਜਿਹੜਾ ਉਹ ਮ- ਸਾਨੂੰ ਕਹਿੰਦਾ ਰਿਹਾ ਵੀ ਮੇਰਾ ਸਟੈਂਡ ਕਰਾ ਦਿਓ ਇਹਦੇ ਕੋਲ, ਇਹ ਭਰਾ ਮੇਰਾ ਮੁੱਕਰ ਜਾਂਦਾ ਹੁੰਦਾ, ਇਹ ਮੁੱਕਰਨਾ ਨੇ, ਇਹਨੇ ਪੈਸੇ ਨਹੀਂ ਦੇਣੇ। ਅਸੀਂ ਬਲਜੀਤ ਸਿੰਘ ਨੂੰ ਸਮਝਾਇਆ ਪਿਆ- ਪਿਆਰ ਨਾਲ, ਇਹਨੂੰ ਕਿਹਾ ਵੀ ਚੱਲ ਤੂੰ ਪੈਸੇ ਇੱਕ ਲੱਖ ਰੁਪਏ ਦਾ ਬਿਆਨਾ ਲਿਖ ਦੇ ਇਹਨਾਂ ਨੂੰ ਤੇ ਲੱਖ ਰੁਪਏ ਵਾਪਸ ਕਰ ਦੀ। ਉਹਨੇ ਬਿਆਨਾ ਲਿਖਤਾ ਇਹਨਾਂ ਨੂੰ ਨੌ ਮਰਲੇ ਦਾ। ਹੁਣ ਉਹ ਜਸਵੀਰ ਸਿੰਘ ਜਿਹੜਾ ਵਾ, ਉਹ ਬਿਆਨੇ ਤੇ ਪੈਸੇ ਇਹ ਜਸਵੀਰ ਬਲਜੀਤ ਸਿੰਘ ਦੇਣ ਨੂੰ ਤਿਆਰ ਆ, ਉਹ ਲੈਣ ਨੂੰ ਤਿਆਰ ਨਹੀਂ ਹੁੰਦਾ। ਉਹਨੇ ਉਲਟਾ ਸਗੋਂ ਕੋਰਟ 'ਚ ਕੇਤਾ ਕੇਸ ਕਰਤਾ। ਅਜੇ ਇੱਕੀ ਬਾਰਾਂ ਦੋ ਹਜ਼ਾਰ ਬਾਈ ਡੇਟ ਵਾ ਜੀ ਬਿਆਨੇ ਦੀ, ਉਹਨੇ ਗੇਤਾ ਹੀ ਉਹਨੂੰ ਅ, ਅਗਸਤ ਵਿੱਚ ਹੀ ਉਹਨੇ ਕੇਸ ਕਰਤਾ ਉਹ ਕੋਰਟ 'ਚ ਤੇ ਰਜਿਸਟਰੀ ਕੋਰਟ ਨੇ ਕਰਾਉਣ ਦੀ ਕੋਸ਼ਿਸ਼ ਕਰਨ ਦਿਆ। ਤੇ ਇਹ ਉਹਦਾ ਵਿਚਾਰਾ ਇਹ ਤੱਕ ਇਸੇ ਧੱਕੇ ਕਰਕੇ ਇਹ ਫਿਰ ਬਾਰ-ਬਾਰ ਇੱਕ ਨਜਾਇਜ਼ ਦਰਖਾਸਤਾਂ ਦੇਈ ਜਾਂਦਾ ਤੇ ਹਰਾਸਮੈਂਟ ਕਰਨ ਦਿਆ। ਇਹ ਪਾਗਲ ਵਾਂਗੂ ਨਾ ਇਹਨੇ ਸ਼ਰਾਬ ਪੀ ਕੇ ਤੇ ਉੱਤੇ ਚੜ ਗਿਆ ਵਾ। ਅਸੀਂ ਬੜੇ ਤਰਲੇ ਕਰਦੇ ਇਹਦੇ ਵੀ ਥੱਲੇ ਉਤਰਿਆ ਉਤਰਿਆ। ਪਿੰਡ ਵੱਲੋਂ ਨਿਵਾਸੀਆਂ ਨੇ, ਹੋਰ ਮੈਂਬਰਾਂ ਨੇ, ਸਾਰਿਆਂ ਨੇ ਜ਼ੋਰ ਲਾਇਆ ਵਾ, ਪੁਲਿਸ ਵਾਲਿਆਂ ਵੀ ਜ਼ੋਰ ਲਾ ਗਏ ਨੇ ਵੀ ਆ ਥੱਲੇ ਉਤਰਿਆ ਪਿਆਰ ਨਾਲ, ਇਹ ਉਤਰਦਾ ਨਹੀਂਗਾ। ਅਸੀਂ ਹੁਣ ਪੁਲਿਸ ਨੂੰ ਰਿਕੁਐਸਟ ਕੀਤੀ ਆ ਵੀ ਤੁਸੀਂ ਉੱਚ ਅਧਿਕਾਰੀਆਂ ਤੱਕ ਪਹੁੰਚ ਕਰੋ ਤੇ ਤਹਿਸੀਲਦਾਰ ਸਾਹਿਬ ਜਾਂ ਐਸਡੀਐਮ ਸਾਹਿਬ ਨੂੰ ਸੱਦ ਕੇ ਇਹਨੂੰ ਪਿਆਰ ਨਾਲ ਕਿਸ ਤਰ੍ਹਾਂ ਲਾਇਆ ਜਾਵੇ ਤਾਂ ਕਿ ਕੋਈ ਅਣਸੁਖਾਵੀ ਘਟਨਾ ਜਿਹੜੀ ਨਾ ਵਾਪਰੇ ਤੇ ਇਹਨਾਂ ਨੂੰ ਇਨਸਾਫ ਜਿਹੜਾ ਮਿਲ ਜਾਏ ਤੇ ਇਹਨਾਂ ਦੀ ਆਪਸੀ ਜਿਹੜੀ ਇਹ ਸਗੇ ਭਰਾ ਨੇ ਦੋਵੇਂ ਭਰਾ ਆਪਸ ਵਿੱਚ, ਜਸਵੀਰ ਸਿੰਘ ਤੇ ਬਲਜੀਤ ਸਿੰਘ ਦੋਵੇਂ ਸਗੇ ਭਰਾ।
ਕੌਣ ਕੀ ਲੱਗਦਾ ਇਹਦਾ?
ਇਹਨੂੰ ਕੋਈ ਗੱਲ ਨਹੀਂ, ਇਹਦਾ ਜੋ ਵੀ ਮਸਲਾ ਹੋਏਗਾ ਹੱਲ ਕਰ ਦਾਂਗੇ। ਇਹਨੇ ਅਫਸਰਾਂ ਦੀ ਦਰਖਾਸਤ ਦਿੱਤੀ ਹੋਣੀ, ਉਹਦੀ ਵੈਰੀਫਾਈ ਕਰ ਲੈਂਦੇ ਅਫਸਰ ਉਸ ਹਿਸਾਬ ਨਾਲ। ਉਹ ਹੁਣੇ ਸਾਨੂੰ ਪਤਾ ਲੱਗਾ, ਕੰਟਰੋਲ ਰੂਮ ਤੋਂ ਫੋਨ ਆਇਆ ਵੀ ਇਹ ਬੰਦਾ ਇੱਥੇ ਆ ਉੱ- ਉੱਪਰ ਚੜਿਆ। ਅਸੀਂ ਮੁੜ ਕੇ ਆ ਗਏ।
ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੀਆਂ ਜਿਹੜੀਆਂ ਪਹਿਲਾਂ ਵੀ
ਦੋ ਘੰਟੇ ਉੱਪਰ ਚੜੇ, ਨਾ ਪੁਲਿਸ
ਅਸੀਂ ਹੁਣ ਪਤਿਆ ਕੇ ਫਿਰ ਗੱਲ
ਦਰਖਾਸਤਾਂ ਹੋਈਆਂ।
ਨੇ ਕੋਈ ਕਾਰਵਾਈ ਕੀਤੀ, ਨਾ ਫਾਇਰ ਬ੍ਰਿਗੇਡ।
ਕਰਕੇ ਉਤਰੇ ਨੇ। ਮੁੜ ਕੇ ਅਸੀਂ ਆਣ ਕੇ ਤੇ ਇਹਨੂੰ ਇਹਨਾਂ ਰਾਬਤਾ ਕਾਇਮ ਕਰਕੇ ਇਹਨੂੰ ਉੱਤੇ ਉਤਾਰਿਆ ਫਿਰ ਬੰਦਿਆਂ ਦੀ ਹਿੰਮਤ ਨਾਲ।
ਢਾਈ ਵਜੇ ਦਾ ਚੜਿਆ ਜੀ।
ਭਾਜੀ ਇਹ ਪਲੀਜ਼ ਇੱਕ ਪਲੀਜ਼ ਇੱਕ ਮਿੰਟ ਸਰ,
ਭਾਜੀ, ਨਾ ਪੁਲਿਸ ਨੇ ਕੋਈ ਕਾਰਵਾਈ ਕੀਤੀ, ਨਾ ਫਾਇਰ ਬ੍ਰਿਗੇਡ ਕਾਰਵਾਈ
ਕੀਤੀ ਆ, ਕੀਤੀ ਕਾਰਵਾਈ।
ਪਲੀਜ਼ ਇੱਕ ਮਿੰਟ ਪਲੀਜ਼। ਕਿਸੇ ਦੀ ਕਾਰਵਾਈ ਕੋਈ ਨਹੀਂ ਹੋਈ, ਪੁਲਿਸ ਦੀ ਪ੍ਰਸ਼ਾਸਨ ਦੀ ਕੋਈ ਕਾਰਵਾਈ ਨਹੀਂ ਹੋਈ।
ਅੱਗੇ ਕਰ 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 ਇੱਕ ਵਾਰ ਤੁਹਾਡੀ ਬਾਹਰ ਕਰਨ ਤੁਹਾਡੀ ਉਹਦੀ ਪਹਿਲਾਂ ਕਰ ਲਈ ਉਹਦੀ।
ਅੱਜ ਇਹ ਗੱਲ ਜ਼ਰੂਰ ਹੋਈ ਆ ਵੀ ਮੇਰੇ ਵੱਲੋਂ ਸਿਰਫ ਪਲੀਜ਼ ਵੀ ਮੈਂ ਆਪਣੇ ਭਰਾ ਗੁਰਿੰਦਰ ਨੂੰ ਤੇ ਇਹਨਾਂ ਸਾਰਿਆਂ ਗੜੀ ਬੇਨਤੀ ਕੀਤੀ ਆ ਵੀ ਤੁਸੀਂ ਆਹੋ ਜਿਹਾ ਨਾ ਕੰਮ ਕਰੋ, ਤੇ ਸਾਰੇ ਕੰਮਾਂ ਦੇ ਮੁਤਾਬਕ ਅਸੀਂ ਬੇਨਤੀ ਕੀਤੀ ਆ। ਸਰਪੰਚ ਸਾਹਿਬ, ਸਾਬਕਾ ਬੋਰਡ ਸਾਹਿਬ, ਇਹਨਾਂ ਨੂੰ ਕਹਿੰਦੇ ਆ ਕਾਂਗਰਸੀ ਬੋਰਡ ਸਾਹਿਬ, ਉਹਨਾਂ ਨੇ ਸਾਡੇ ਗੜੀ ਬੇਨਤੀ ਕੀਤੀ ਹੈ ਵੀ ਉੱਪਰੋਂ ਥੱਲਿਓਂ ਗੁਰਦੁਆਰਾ ਸਾਹਿਬ ਲਾਗੇ ਬੈਠੇ ਸੀ, ਅਸੀਂ ਥੱਲੇ ਆ ਗਏ ਆ ਜੀ। ਅਸੀਂ ਕਿਸੇ ਦੀ ਵੀ ਗੱਲ ਨਹੀਂ ਮੰਨੀ, ਇਹਨਾਂ ਦੀ ਗੱਲਾਂ ਦੇ ਮੁਤਾਬਕ ਅਸੀਂ ਸਾਰਾ ਕੁਝ ਥੱਲੇ ਲੈਂਦਾ ਜੀ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, S M Z news.